ਕੁਝ ਸਟੱਡੀਜ਼ ਇਹ ਦੱਸਦੀਆਂ ਕਿ ਜਿਹੜੇ ਲੋਕ ਜ਼ਿਆਦਾ ਸੀ ਬੀ ਡੀ ਲੈਂਦੇ ਆ ਬੈੱਡ ਤੇ ਜਾਣ ਤੋਂ ਪਹਿਲਾਂ, ਉਹ ਉਹਨਾਂ ਨੂੰ ਨੀਂਦ ਜ਼ਿਆਦਾ ਆਉਂਦੀ ਆ। ਤੇ ਜਿੰਨੀ ਤੇਜ਼ੀ ਦੇ ਨਾਲ ਇਹ ਅਸਰ ਕਰਦੀ ਆ, ਉਨਾ ਹੀ ਜ਼ਿਆਦਾ ਤੁਹਾਡੇ ਫੇਫੜਿਆਂ ਦੇ ਉੱਤੇ ਅਸਰ ਪਾਉਂਦੀ ਵੀ ਆ, ਮਾੜਾ ਅਸਰ। ਉੱਨੀ ਸਾਲਾਂ ਤੋਂ ਲੈ ਕੇ ਤੀਹ ਸਾਲਾਂ ਦੇ ਵਿਚਕਾਰ ਵਿਚਕਾਰ ਇਹ ਲੱਗ ਗਏ ਨੇ ਭੰਗ ਦੇ ਉੱਤੇ। ਤੁਹਾਡੀ ਜੇਬ ਦੇ ਵਿੱਚ ਇੱਕ ਚਾਬੀ ਦੇ ਛੱਲੇ ਵਾਂਗੂ ਐਡੀ ਕੁ ਚੀਜ਼ ਆ, ਤੁਸੀਂ ਜਦੋਂ ਮਰਜ਼ੀ ਉਹਨੂੰ ਕੱਢੋ ਤੇ ਮੂੰਹ ਦੇ ਵਿੱਚ ਪਾਓ ਤੇ ਉਹਨੂੰ ਤੁਸੀਂ ਜਿਹੜਾ ਸਮੋਕ ਕਰ ਸਕਦੇ ਹੋ। ਅਮਰੀਕਾ ਦੇ ਵਿੱਚ ਮੈਰੂਆਣਾ ਇੱਕ ਬਹੁਤ ਵੱਡੀ ਸਮੱਸਿਆ ਬਣ ਰਹੀ ਆ, ਭੰਗ ਪੀਣੀ ਔਰ ਕਈ ਤਰੀਕਿਆਂ ਦੇ ਨਾਲ। ਔਰ ਇਹਦਾ ਟ੍ਰੈਂਡ ਜਿਹੜਾ ਇਸ ਤਰੀਕੇ ਨਾਲ ਹੋ ਰਿਹਾ ਕਿ ਲਗਭਗ ਪੰਜਾਂ ਦੇ ਵਿੱਚੋਂ ਇੱਕ ਨੌਜਵਾਨ ਜਿਹਦੀ ਉਮਰ ਉੱਨੀ ਤੋਂ ਤੀਹ ਸਾਲਾਂ ਦੇ ਵਿੱਚ ਆ, ਉਹ ਨੀਂਦ ਦੇ ਲਈ ਭੰਗ ਦੀ ਵਰਤੋਂ ਕਰ ਰਿਹਾ। ਇੱਕ ਭੰਗ ਹੁੰਦਾ ਕਿ ਉਹਦੇ ਪੀਣ ਦੇ ਕਈ ਤਰੀਕੇ ਆ। ਹੁਣ ਕੀ ਆ, ਇਹਦਾ ਮੈਰੂਆਣਾ ਦੇ ਤਰੀਕੇ ਬਹੁਤ ਆ ਗਏ ਆ। ਜਿਹੜੀ ਵੇਪ ਕਰਦੇ ਆ, ਵੇਪਿੰਗ ਪੈਨ ਨੇ। ਆਮ ਤੌਰ ਦੇ ਉੱਤੇ ਕੋਈ ਸਿਗਰਟ ਪੀਂਦਾ ਸੀ ਜਾਂ ਕੁਛ ਕਰਦਾ ਸੀ, ਉਹਨੂੰ ਬਾਹਰ ਜਾਣਾ ਪੈਂਦਾ ਸੀ, ਮਾਚਿਸ ਬਾਲਣੀ ਪੈਂਦੀ ਸੀ, ਫਿਰ ਉਹਦਾ ਉਹ ਧੂੰਆਂ ਜਾਂ ਉਹ ਕਈ ਕੁਛ ਉਹਦੇ ਵਿੱਚ ਉਹਦੇ ਨਾਲ ਇਨਵੋਲਵ ਹੁੰਦਾ ਸੀ। ਹੁਣ ਜਿਹੜਾ ਇਹ ਵੇਪਿੰਗ ਆ, ਉਹਦੇ ਵਿੱਚ ਮੈਰੂਆਣਾ ਦੀਆਂ ਕਈ ਕਿਸਮਾਂ ਵੇਪ ਕੀਤੀਆਂ ਜਾਂਦੀਆਂ। ਉਹ ਕੀ ਆ ਕਿ ਤੁਹਾਡੀ ਜੇਬ ਦੇ ਵਿੱਚ ਇੱਕ ਚਾਬੀ ਦੇ ਛੱਲੇ ਵਾਂਗੂ ਐਡੀ ਕੁ ਚੀਜ਼ ਆ, ਤੁਸੀਂ ਜਦੋਂ ਮਰਜ਼ੀ ਉਹਨੂੰ ਕੱਢੋ ਤੇ ਮੂੰਹ ਦੇ ਵਿੱਚ ਪਾਓ ਤੇ ਉਹਨੂੰ ਤੁਸੀਂ ਜਿਹੜਾ ਸਮੋਕ ਕਰ ਸਕਦੇ ਆ, ਵੇਪ ਕਰ ਸਕਦੇ ਆ, ਵੇਪਿੰਗ ਉਹਨੂੰ ਕਹਿੰਦੇ ਆ। ਉਹਦੇ ਵਿੱਚ ਹੁਣ ਨੀਂਦ ਤੋਂ ਪਹਿਲਾਂ ਇਹ ਉਹਨੂੰ ਵੇਪ ਕਰਦੇ ਆ ਤਾਂ ਕਿ ਨੀਂਦ ਆ ਜਾਵੇ। ਇੱਕ ਜਿਹੜਾ ਇਹ ਪਲਾਂਟ ਹੁੰਦਾ ਮੈਰੂਆਣਾ ਦਾ, ਇਹਦੇ ਵਿੱਚ ਕਈ ਕੈਮੀਕਲ ਹੁੰਦੇ ਆ। ਦੋ ਕੈਮੀਕਲ ਮੁੱਖ ਤੌਰ ਦੇ ਉੱਤੇ ਦੱਸਦੇ ਆ, ਇੱਕ ਨੂੰ ਸੀ ਬੀ ਡੀ ਕਹਿੰਦੇ ਆ, ਇਹ ਤੁਹਾਨੂੰ ਹਾਈ ਨਹੀਂ ਕਰਦਾ। ਦੂਜਾ ਟੀ ਐਚ ਸੀ ਹੁੰਦਾ ਆ, ਇਹ ਤੁਹਾਨੂੰ ਹਾਈ ਕਰਦਾ ਆ। ਜਿਹੜੇ ਪ੍ਰੋਡਕਟ ਨੇ ਜਿਨ੍ਹਾਂ ਦੇ ਵਿੱਚ ਸੀ ਬੀ ਡੀ ਜਿਹੜਾ ਉਹ ਜ਼ਿਆਦਾ ਹੁੰਦਾ ਆ, ਉਹਦੇ ਨਾਲ ਤੁਹਾਨੂੰ ਨੀਂਦ ਜ਼ਿਆਦਾ ਆਉਂਦੀ ਆ। ਤੇ ਹੁਣ ਇਹ ਲੋਕ ਜਿਹੜੇ ਨੌਜਵਾਨ ਨੇ, ਖਾਸ ਕਰ ਉੱਨੀ ਸਾਲਾਂ ਤੋਂ ਲੈ ਕੇ ਤੀਹ ਸਾਲਾਂ ਦੇ ਵਿਚਕਾਰ ਵਿਚਕਾਰ ਇਹ ਲੱਗ ਗਏ ਨੇ ਭੰਗ ਦੇ ਉੱਤੇ। ਰਿਸਰਚ ਜਿਹੜੀਆਂ ਮਿਕਸ ਜਿਹੀਆਂ ਨੇ, ਸਟੱਡੀਜ਼ ਇਹ ਦੱਸਦੀਆਂ ਕਿ ਇਹ ਵੱਖਰੀ ਵੱਖਰੀ ਕਿਸਮ ਦੇ ਨਾਲ ਪੂਰੀ ਤਰ੍ਹਾਂ ਤਾਂ ਸਹਿਮਤ ਨਹੀਂ ਆ ਕਿ ਇਹ ਕਿਸ ਤਰੀਕੇ ਨਾਲ ਯੂਜ਼ ਕੀਤੀ ਜਾਂਦੀ ਆ, ਪਰ ਕੁਝ ਸਟੱਡੀਜ਼ ਜਿਹੜੀਆਂ ਦੱਸਦੀਆਂ ਕਿ ਇਹਦੇ ਨਾਲ ਹੈਲਪ ਹੁੰਦੀ ਆ ਨੀਂਦ ਦੇ ਵਿੱਚ, ਕੁਝ ਕਹਿੰਦੀਆਂ ਕਿ ਨੀਂਦ ਦੇ ਵਿੱਚ ਨਹੀਂ ਹੁੰਦੀ। ਜਿਹੜਾ ਸੀ ਬੀ ਡੀ ਆ, ਕੁਝ ਸਟੱਡੀਜ਼ ਇਹ ਦੱਸਦੀਆਂ ਕਿ ਜਿਹੜੇ ਲੋਕ ਜ਼ਿਆਦਾ ਸੀ ਬੀ ਡੀ ਲੈਂਦੇ ਆ ਬੈੱਡ ਤੇ ਜਾਣ ਤੋਂ ਪਹਿਲਾਂ, ਉਹ ਉਹਨਾਂ ਨੂੰ ਨੀਂਦ ਜ਼ਿਆਦਾ ਆਉਂਦੀ ਆ, ਤੇ ਕੁਝ ਕਹਿੰਦੇ ਵੀ ਇਹਦੇ ਨਾਲ ਫਰਕ ਘੱਟ ਪੈਂਦਾ ਆ। ਜਿਹੜਾ ਟੀ ਐਚ ਸੀ ਆ, ਉਹਦਾ ਇਫੈਕਟ ਡਬਲ ਆ। ਥੋੜ੍ਹੇ ਜਿਹੇ ਅਮਾਉਂਟ ਦਾ ਟੀ ਐਚ ਸੀ ਤੁਹਾਨੂੰ ਸਲੀਪੀ ਕਰ ਦਿੰਦਾ ਆ, ਪਰ ਜਿਹੜਾ ਜ਼ਿਆਦਾ ਤੁਸੀਂ ਲੈਂਦੇ ਆ ਤੇ ਉਹਦੇ ਨਾਲ ਫਿਰ ਐਂਗਜ਼ਾਇਟੀ ਜਾਂ ਜਿਹੜੀ ਅਲਰਟਨੈਸ ਆ ਜਾਂ ਪੂਅਰ ਸਲੀਪ ਆ, ਉਹ ਸਾਰਾ ਕੁਝ ਇਨਵੋਲਵ ਹੋ ਜਾਂਦਾ ਆ। ਹੁਣ ਸਮੋਕਿੰਗ ਜਾਂ ਵੇਪਿੰਗ ਜਿਹੜੀ ਆ, ਉਹ ਬਹੁਤ ਤੇਜ਼ੀ ਦੇ ਨਾਲ ਅਸਰ ਕਰਦੀ ਆ। ਇਹਦਾ ਅਸਰ ਜਿਹੜਾ ਹੈਗਾ ਆ, ਉਹ ਬਹੁਤ ਕੁਇਕ ਹੁੰਦਾ ਕਿ ਤੁਸੀਂ ਕਿਹੜੇ ਤਰੀਕੇ ਨਾਲ ਲੈਂਦੇ ਆ, ਤੇ ਜਿੰਨੀ ਤੇਜ਼ੀ ਦੇ ਨਾਲ ਇਹ ਅਸਰ ਕਰਦੀ ਆ, ਉਨਾ ਹੀ ਜ਼ਿਆਦਾ ਤੁਹਾਡੇ ਫੇਫੜਿਆਂ ਦੇ ਉੱਤੇ ਅਸਰ ਪਾਉਂਦੀ ਵੀ ਆ, ਮਾੜਾ ਅਸਰ। ਕਈ ਲੋਕ ਇਹਦੇ ਆਇਲ ਜਾਂ ਡ੍ਰੌਪਸ ਲੈਂਦੇ ਆ, ਆਪਣੀ ਜੀਭ ਦੇ ਥੱਲੇ ਰੱਖ ਲੈਂਦੇ ਆ, ਤੇ ਉਹ ਐਕਟ ਵੀ ਬਹੁਤ ਤੇਜ਼ੀ ਨਾਲ ਕਰਦੀ ਆ ਤੇ ਉਹ ਸੇਫ ਵੀ ਥੋੜ੍ਹਾ ਜਿਹਾ ਹੁੰਦੀ ਆ। ਕਈ ਲੋਕ ਇਹਨੂੰ ਖਾਂਦੇ ਆ, ਜਿੱਦਾਂ ਗਮੀਜ਼ ਨੇ ਜਾਂ ਡਰਿੰਕਸ ਨੇ, ਉਹਨਾਂ ਦੇ ਵਿੱਚ ਇਹਨੂੰ ਲੈਂਦੇ ਆ ਤੇ ਉਹ ਜਿਹੜਾ ਜ਼ਿਆਦਾ ਸਮਾਂ ਲੱਗਦਾ ਆ, ਪਰ ਇਹ ਇਹਦਾ ਨਸ਼ਾ ਵੀ ਓਨਾ ਜ਼ਿਆਦਾ ਸਮਾਂ ਰਹਿੰਦਾ ਆ। ਹੁਣ ਜਿਹੜੀ ਵਾਰਨਿੰਗ ਇਹ ਦਿੱਤੀ ਆ ਕਿ ਜੇ ਕੋਈ ਪ੍ਰੈਗਨੈਂਟ ਔਰਤ ਆ ਜਾਂ ਕੋਈ ਬ੍ਰੈਸਟ ਫੀਡ ਕਰ ਬ੍ਰੈਸਟ ਫੀਡ ਕਰ ਰਹੀ ਆ ਔਰਤ, ਜਾਂ ਜਿਹੜੇ ਟੀਨੇਜਰਸ ਨੇ, ਇਹ ਇਹਨਾਂ ਨੂੰ ਇਹ ਬਿਲਕੁਲ, ਜਾਂ ਕੋਈ ਮੈਂਟਲ ਇਲਨੈਸ ਆ ਕਿਸੇ ਨੂੰ, ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਆ, ਲਿਵਰ ਆ, ਜਾਂ ਕਿਸੇ ਨੂੰ ਕੋਈ ਸਲੀਪ ਪ੍ਰੋਬਲਮ ਆ, ਉਹਨਾਂ ਨੂੰ ਇਹ ਕੈਨੇਬਸ ਯੂਜ਼ ਨਹੀਂ ਕਰਨੀ ਚਾਹੀਦੀ ਅਨਲੈਸ ਤੁਹਾਨੂੰ ਡਾਕਟਰ ਨਾ ਕਹੇ। ਹੁਣ ਉਹੀ ਵਰਗ ਯੂਜ਼ ਕਰ ਰਿਹਾ, ਜਿਨ੍ਹਾਂ ਨੂੰ ਨੀਂਦ ਦੀ ਪ੍ਰੋਬਲਮ ਆ ਉਹ ਯੂਜ਼ ਕਰ ਰਹੇ ਆ ਤੇ ਜਿਹੜੇ ਟੀਨੇਜਰ ਨੇ ਉਹ ਯੂਜ਼ ਕਰ ਰਹੇ ਆ। ਹੁਣ ਦੂਜਾ ਇਹਦੇ ਨਾਲ ਇੱਕ ਸਮੱਸਿਆ ਇਹ ਆਉਂਦੀ ਆ ਕਿ ਤੁਸੀਂ ਮੰਨ ਲਓ ਕੁਝ ਹੋਰ ਦਵਾਈ ਲੈਂਦੇ ਆ, ਕੋਈ ਵੀ ਕਿਸੇ ਬਿਮਾਰੀ ਦੀ, ਬੀਪੀ ਦੀ, ਕੋਈ ਕੋਲੇਸਟ੍ਰੋਲ ਦੀ ਜਾਂ ਦੂਜੀ ਕੋਈ ਦਵਾਈ ਲੈਂਦੇ ਆ, ਇਹ ਉਸ ਦਵਾਈ ਦੇ ਨਾਲ ਜਿਹੜੀ ਇਹਦੀ ਇੰਟਰੈਕਸ਼ਨ ਹੋ ਜਾਂਦੀ ਹੈ। ਉਹ ਜਿਹੜੀ ਡਰੱਗ ਇੰਟਰੈਕਸ਼ਨ ਆ ਉਹ ਬਹੁਤ ਖਤਰਨਾਕ ਆ। ਹੁਣ ਉਹ ਦੱਸਦੇ ਆ ਕਿ ਜਿਹੜਾ ਵੀ ਪ੍ਰੋਡਕਟ ਤੁਸੀਂ ਲੈ ਰਹੇ ਆ ਇਹਨੂੰ ਚੈੱਕ ਕਰੋ, ਇਹਦਾ ਸਰਟੀਫਿਕੇਟ। ਦੂਜਾ ਜੇ ਇਹਨੂੰ ਲੈਣਾ ਆ ਤੁਸੀਂ ਡਾਕਟਰ ਨਾਲ ਗੱਲ ਕਰੋ ਪਹਿਲਾਂ, ਫਿਰ ਉਹਦੀ ਲੋ ਡੋਜ਼ ਜਿਹੜੀ ਆ ਦਸ ਤੋਂ ਪੰਦਰਾਂ ਸੀ ਬੀ ਡੀ ਉੱਥੋਂ ਸਟਾਰਟ ਕਰੋ, ਜਾਂ ਇੱਕ ਤੋਂ ਲੈ ਕੇ ਦੋ ਪੁਆਇੰਟ ਪੰਜ ਐਮ ਜੀ ਟੀ ਐਚ ਸੀ ਦੇ ਉੱਤੇ। ਸਮੋਕ ਨਾ ਕਰੋ ਇਹਨੂੰ, ਸਗੋਂ ਜਿਹੜਾ ਆਇਲ ਆ ਜਾਂ ਕੈਪਸੂਲਸ ਨੇ ਉਹ ਯੂਜ਼ ਕਰੋ। ਜੇ ਤੁਹਾਨੂੰ ਡਿਜ਼ੀ ਲੱਗਦਾ ਹੈ ਜਾਂ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਆ ਤਾਂ ਇਹਨੂੰ ਬੰਦ ਕਰ ਦਿਓ। ਮੁੱਕ ਦੀ ਗੱਲ ਇਹਦੇ ਵਿੱਚ ਇਹ ਦੱਸੀ ਗਈ ਆ ਕਿ ਜਿਹੜਾ ਕੈਨੇਬਸ ਆ, ਜਿਹੜੀ ਭੰਗ ਆ, ਕੁਝ ਲੋਕਾਂ ਨੂੰ ਹੈਲਪ ਕਰਦੀ ਆ ਸੌਣ ਦੇ ਵਿੱਚ, ਸਪੈਸ਼ਲੀ ਜਿਹੜੇ ਪ੍ਰੋਡਕਟ ਹੈਗੇ ਆ। ਪਰ ਇਹਦੇ ਵਿੱਚ ਮੁੱਕ ਦੀ ਗੱਲ ਇਹ ਆ ਕਿ ਇਹ ਗਰੰਟੀ ਨਹੀਂ ਆ ਕਿ ਇਹ ਕੋਈ ਰਿਸਕ ਫ੍ਰੀ ਸੋਲੂਸ਼ਨ ਆ। ਇਹਦੇ ਨਾਲ ਕਈ ਕੁਝ ਹੋ ਸਕਦਾ ਆ ਤੇ ਤੁਹਾਡਾ ਨੁਕਸਾਨ ਜਿਹੜਾ ਫਾਇਦੇ ਨਾਲੋਂ ਵੱਡਾ ਹੋ ਸਕਦਾ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।